ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਆ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਤੇ ਦੁਸਹਿਰਾ ਗਰਾਊਂਡ ਤੋਂ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਇਹ ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ, ਦੁਸਹਿਰਾ ਗਰਾਊਂਡ ਦੀਆਂ ਕੀਤੀਆਂ ਗਈਆਂ ਨੇ, ਜਿੱਥੇ ਕਿ ਦੁਸਹਿਰੇ ਨੂੰ ਬਣਾ ਕੇ ਉਹਨਾਂ ਦੇ ਪੁਤਲੇ ਬਣਾ ਕੇ ਜਿਹੜਾ ਆ ਜਲਦ ਕੱਲ੍ਹ ਨੂੰ ਇਹਨਾਂ ਨੂੰ ਜਿਹੜਾ ਆ ਉਹ ਸਾੜਿਆ ਜਾਵੇਗਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਇਹ ਤਿਉਹਾਰ ਦੁਸਹਿਰਾ ਜਿਹੜਾ ਆ ਪੂਰੇ ਪੰਜਾਬ ਨਹੀਂ ਪੂਰੇ ਭਾਰਤ ਵਰਸ਼ ਦੇ ਵਿੱਚ ਮਨਾਇਆ ਜਾਂਦਾ ਆ। ਹਰ ਜ਼ਿਲ੍ਹੇ, ਹਰ ਸ਼ਹਿਰ, ਹਰ ਸਟੇਟ ਦੇ ਵਿੱਚ ਜਿਹੜਾ ਆ ਇੱਥੇ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਸਾੜੇ ਜਾਂਦੇ ਨੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਵੱਖ-ਵੱਖ ਸ਼ਹਿਰਾਂ ਤੇ ਵੱਖ-ਵੱਖ ਕਸਬਿਆਂ ਦੇ ਵਿੱਚ ਇਹ ਤਿਉਹਾਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਤੇ ਹਰ ਸ਼ਹਿਰ, ਕਸਬੇ ਤੇ ਈਵਨ ਕਿ ਕਈ ਪਿੰਡਾਂ ਦੇ ਵਿੱਚ ਵੀ ਜਿਹੜਾ ਆ ਦੁਸਹਿਰੇ ਨੂੰ ਵਧੀਆ ਤਰੀਕੇ ਦੇ ਨਾਲ ਮਨਾਇਆ ਜਾਂਦਾ ਆ। ਪਰ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਖਾਸ ਥਾਵਾਂ ਦੇ ਉੱਤੇ ਬਹੁਤ ਵੱਡੇ ਵੱਡੇ ਪੁਤਲੇ ਬਣਾਏ ਜਾਂਦੇ ਤੇ ਉਹਨਾਂ ਨੂੰ ਦੁਸਹਿਰੇ ਵਾਲੇ ਦਿਨ ਅਗਨੀ ਭੇਟ ਕਰ ਦਿੱਤਾ ਜਾਂਦਾ। ਇਹ ਹੈ ਬਦੀ ਦੇ ਉੱਤੇ ਨੇਕੀ ਦੀ ਜਿੱਤ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਜੋ ਕਿ ਇੱਕ ਦਿਨ ਪਹਿਲਾਂ ਹੀ ਰਾਵਣ ਦੇ, ਮੇਘਨਾਥ ਤੇ ਕੁੰਭਕਰਨ ਦੇ ਪੁਤਲਿਆਂ ਨੂੰ ਜਿਹੜਾ ਆ ਉਹ ਗਰਾਊਂਡ ਦੇ ਵਿੱਚ ਲੈ ਕੇ ਆਇਆ ਜਾਂਦਾ। ਉਹਨਾਂ ਦੀ ਆਖਰੀ ਫਿਨਿਸ਼ਿੰਗ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਉੱਥੇ ਖੜ੍ਹਾ ਕਰ ਦਿੱਤਾ ਜਾਂਦਾ ਹੈ ਅੱਗ ਦੇ ਹਵਾਲੇ ਕਰਨ ਵਾਸਤੇ, ਸਾੜਨ ਵਾਸਤੇ। ਕੱਲ੍ਹ ਪੂਰਾ ਦਿਨ ਇਹਦੇ ਲਈ ਝਾਕੀਆਂ ਕੱਢੀਆਂ ਜਾਣਗੀਆਂ। ਵੱਖ-ਵੱਖ ਝਾਕੀਆਂ ਕੱਢਣ ਤੋਂ ਬਾਅਦ ਸ਼ਾਮ ਸੂਰਜ ਢਲਦੇ ਹੀ ਇਹਨਾਂ ਪੁਤਲਿਆਂ ਨੂੰ ਅੱਗ ਲਗਾ ਦਿੱਤੀ ਜਾਵੇਗੀ। ਇਹ ਪੁਤਲੇ ਸਾੜ ਦਿੱਤੇ ਜਾਣਗੇ। ਇਹਨਾਂ ਨੂੰ ਸਾੜਨ ਤੋਂ ਪਹਿਲਾਂ ਇਹਨਾਂ ਦੀ ਤਿਆਰੀ ਦੇ ਲਈ ਬਹੁਤ ਵੱਡਾ ਜਿਹੜਾ ਆ ਉਹ ਕੰਮ ਕਰਨਾ ਪੈਂਦਾ। ਪਹਿਲਾਂ ਇਹਨਾਂ ਪੁਤਲਿਆਂ ਨੂੰ ਬਣਾਇਆ ਜਾਂਦਾ। ਵੱਖ-ਵੱਖ ਕਾਰੀਗਰ ਇਹਨਾਂ ਨੂੰ ਵੱਖ-ਵੱਖ ਤਰੀਕੇ ਤੇ ਵੱਖ-ਵੱਖ ਮੂਰਤਾਂ ਦੇ ਰੂਪ ਦੇ ਵਿੱਚ ਬਣਾਉਂਦੇ ਨੇ ਤੇ ਵੱਖਰੇ ਵੱਖਰੇ ਤਰੀਕੇ ਤੇ ਅੰਦਾਜ਼ ਨਾਲ ਸੁੰਦਰ ਬਣਾਇਆ ਜਾਂਦਾ ਆ। ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵਿੱਚ ਲਾਸਟ ਟਾਈਮ ਦੇ ਉੱਤੇ ਪਟਾਕਿਆਂ ਦੀ ਵੀ ਜਿਹੜੀ ਏ ਉਹ ਝੜੀ ਜਿਹੜੀ ਲਗਾ ਦਿੱਤੀ ਜਾਂਦੀ ਹੈ ਤਾਂ ਕਿ ਉਸ ਦਿਨ ਇਹਨਾਂ ਨੂੰ ਸੜਨ ਤੋਂ ਬਾਅਦ ਪਤਾ ਲੱਗ ਸਕੇ ਕਿ ਦੁਸਹਿਰਾ ਸੜ ਗਿਆ ਹੈ। ਆਓ ਸੁਣਦੇ ਹਾਂ ਸਾਰੀ ਗੱਲਬਾਤ, ਕੀ ਕਹਿੰਦੇ ਨੇ ਬਟਾਲਾ ਦੇ ਲੋਕ।
ਪ੍ਰਬੰਧ ਕੀਤੇ ਗਏ?
ਦੇਖੋ ਜੀ, ਜੈ ਸ਼੍ਰੀ ਰਾਮ ਸਾਰਿਆਂ ਨੂੰ ਪਹਿਲੇ, ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਕਿ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਬਟਾਲੇ ਸ਼ਹਿਰ ਦੇ ਵਾਸੀਆਂ ਤੱਕ ਆਪਣੀ ਅਪੀਲ ਪਹੁੰਚਾ ਰਹੇ ਹਾਂ। ਔਰ ਮੈਂ ਇੱਕ ਚੀਜ਼ ਦੀ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੇ ਰਾਵਣ ਦੇ ਦਹਨ ਤੋਂ ਬਾਅਦ ਕਈ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਟ੍ਰੈਫਿਕ ਦੇ ਵਿੱਚ, ਤੇ ਉਸ ਦੇ ਮੱਦੇਨਜ਼ਰ ਰੱਖਦੇ ਅਸੀਂ ਮਾਨਯੋਗ ਐਮਐਲਏ ਸਾਹਿਬ ਅੱਗੇ ਅਪੀਲ ਕੀਤੀ, ਜਿਨ੍ਹਾਂ ਨੇ ਕਿ ਸਾਡਾ ਬਹੁਤ ਵੱਡਾ ਸਹਿਯੋਗ ਦੇ ਕੇ ਐਸਐਸਪੀ ਬਟਾਲਾ ਔਰ ਐਸਡੀਐਮ ਜਿਹੜੇ ਬਟਾਲਾ ਸਾਹਿਬ ਨੇ, ਉਹਨਾਂ ਨੇ ਪੂਰੇ ਪ੍ਰਬੰਧ ਕੀਤੇ ਸੁਰੱਖਿਆ ਦੇ ਵੀ ਔਰ ਟ੍ਰੈਫਿਕ ਦੇ ਵੀ, ਔਰ ਹਰ ਤਰ੍ਹਾਂ ਦੇ ਬੈਰੀਕੇਡਿੰਗ ਦੇ ਉੱਤੇ ਵੀ ਪ੍ਰਬੰਧ ਕੀਤੇ, ਤਾਂ ਜੋ ਜਿਹੜੀ ਸਾਡੀ ਇੱਥੇ ਜਨਤਾ ਆ ਰਹੀ ਹੈ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਏ ਔਰ ਜਿਹੜਾ ਸਾਡਾ ਰਾਵਣ ਦਹਨ ਤਾਂ ਉਹ ਬੜੇ ਹੀ ਧੂਮਧਾਮ ਨਾਲ ਉਹ ਦੇਖਣ।
ਕੀ ਕੁਝ ਖਾਸ ਪ੍ਰੋਗਰਾਮ ਰਹਿਣਗੇ ਦਹਨ ਤੋਂ ਪਹਿਲਾਂ?
ਦੇਖੋ, ਦਹਨ ਤੋਂ ਪਹਿਲੇ ਅਸੀਂ ਇੱਕ ਚੀਜ਼ ਕਰਨਾ ਚਾਹਾਂਗੇ, ਜਿੱਦਾਂ ਸਾਡੇ ਬਟਾਲੇ ਦੇ ਇਤਿਹਾਸ ਦੇ ਵਿੱਚ ਤੁਸੀਂ ਹੁਣੇ ਹੀ ਸਾਡੇ ਪ੍ਰਬੰਧਕਾਂ ਨਾਲ ਗੱਲ ਕੀਤੀ ਹੋਣੀ ਹੈ ਕਿ ਇਸ ਤੋਂ ਪਹਿਲੇ ਐਡਾ ਵੱਡਾ ਰਾਵਣ ਕਿਤੇ ਬਣਿਆ ਨਹੀਂ, ਔਰ ਉਹਦੇ ਉਹਦੇ ਨਾਲ ਨਾਲ ਜਿਹੜੀ ਆਤਿਸ਼ਬਾਜ਼ੀ ਚੱਲੇਗੀ ਉਹ ਵੀ ਬਟਾਲੇ ਸ਼ਹਿਰ ਦੇ ਵਿੱਚ ਪਹਿਲੀ ਵਾਰ ਚੱਲੇਗੀ। ਇੱਦਾਂ ਦੀ ਆਤਿਸ਼ਬਾਜ਼ੀ ਜਿਹੜੀ ਪਹਿਲੇ ਕਦੀ ਨਹੀਂ ਹੋਏਗੀ, ਕਿਉਂਕਿ ਸਾਡੇ ਅ, ਮਾਨਯੋਗ ਐਮਐਲਏ ਸਾਹਿਬ ਬਟਾਲਾ ਸ਼ੈਰੀ ਕਲਸੀ ਜੀ ਦੀ ਇੱਕ ਸੋਚ ਰਹਿੰਦੀ ਹੈ। ਤੁਸੀਂ ਕਦੀ ਵੀ ਦੇਖ ਲਿਓ, ਕੋਈ ਵੀ ਤਿਉਹਾਰ ਬਟਾਲੇ ਦੇ ਵਿੱਚ ਆਉਂਦਾ, ਚਾਹੇ ਉਹ ਰਾਮਨਵਮੀ ਹੋ ਗਈ, ਚਾਹੇ ਸਾਡੇ ਬਾਬਾ ਜੀ ਦਾ ਵਿਆਹ ਹੋ ਗਿਆ, ਹੁਣ ਦੁਸਹਿਰਾ ਆ, ਕਿਸੇ ਤਰ੍ਹਾਂ ਦਾ ਵੀ ਤਿਉਹਾਰ, ਉਹ ਖੁਦ ਆਪਣੇ ਨਿੱਜੀ ਇਹਨੂੰ ਸਮਝ ਕੇ ਬੜੇ ਧੂਮਧਾਮ ਨਾਲ ਮਨਾਉਂਦੇ, ਤਾਂ ਜੋ ਅਸੀਂ ਬਟਾਲੇ ਦੇ ਸ਼ਹਿਰ ਦੇ ਵਾਸੀਆਂ ਲਈ ਇੱਕ ਐਗਜ਼ਾਮਪਲ ਕ੍ਰੀਏਟ ਕਰੀਏ ਕਿ ਅਸੀਂ ਉਹਨਾਂ ਨੇ ਆਪਣੇ ਪੁੱਤਰ, ਆਪਣੇ ਭਰਾ, ਆਪਣੇ ਬੇਟੇ ਨੂੰ ਚੁਣਿਆ ਸੀਗਾ। ਸੋ ਇਸ ਦੇਖੋ, ਸਾਡਾ ਤੇ ਅ, ਕੋਸ਼ਿਸ਼ ਰਹੇਗੀ ਅਸੀਂ ਤਿੰਨ ਵਜੇ ਪੂਰੇ ਪ੍ਰੋਗਰਾਮ ਸ਼ੁਰੂ ਕਰ ਦਈਏ, ਤਾਂ ਜੋ ਸਾਢੇ ਤਿੰਨ ਚਾਰ ਵਜੇ ਦੇ ਵਿੱਚ ਵਿੱਚ ਅਸੀਂ ਅ, ਚਾਰ ਵਜੇ ਤੱਕ ਅਸੀਂ ਸ਼- ਅ, ਆਤਿਸ਼ਬਾਜ਼ੀ ਸ਼ੁਰੂ ਕਰ ਦੇਣੀ ਔਰ ਪੰਜ ਵਜੇ ਅਸੀਂ ਰਾਵਣ ਦਹਨ ਕਰ ਦਾਂਗੇ।
ਕਿੰਨੇ ਵਜੇ ਸ਼ੁਰੂ ਹੋਣਗੇ ਪ੍ਰੋਗਰਾਮ, ਕਿੰਨੇ ਵਜੇ ਖਤਮ?
ਧੰਨਵਾਦ। ਕੀ ਤਿਆਰੀ ਆ, ਕੀ ਬਣ ਰਿਹਾ?
ਦੇਖੋ ਜੀ, ਸਭ ਤੋਂ ਪਹਿਲੇ ਜੈ ਸ਼੍ਰੀ ਰਾਮ ਜੀ। ਮੈਂ ਸਾਰੇ ਬਟਾਲਾ ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦਾ, ਕੱਲ ਦੋ ਅਕਤੂਬਰ ਵੀਰਵਾਰ ਸ਼ਾਮੀ ਪੰਜ ਵਜੇ ਰਾਵਣ ਦਹਨ ਕੀਤਾ ਜਾਏਗਾ। ਸਾਰੇ ਹੀ ਬਟਾਲੇ ਦੇ ਵਾਸੀ ਇਕਜੁੱਟ ਹੋ ਕੇ ਇੱਥੇ ਹੁੰਮ ਹੁਮਾ ਕੇ ਆਪਣੀ ਫੈਮਿਲੀ ਦੇ ਬੱਚਿਆਂ ਨੂੰ ਲੈ ਕੇ ਆਉਣ ਤੇ ਇਸ ਦੁਸਹਿਰੇ ਦਾ ਆਨੰਦ ਲੈਣ।
ਕੀ ਕੋਈ ਖਾਸ ਰਹੇਗਾ ਇਸ ਵਾਰ?
ਇਸ ਵਾਰ ਸਭ ਤੋਂ ਵੱਡਾ ਖਾਸ ਹੈ ਜੀ, ਮੇਰੇ ਖਿਆਲ ਨਾਲ ਇਸ ਵਾਰ ਬਟਾਲੇ ਦੇ ਇਤਿਹਾਸ 'ਚ ਪਹਿਲੀ ਵਾਰੀ, ਸ਼ਾਇਦ ਡਿਸਟ੍ਰਿਕਟ ਗੁਰਦਾਸਪੁਰ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਏਗਾ, ਇੱਕ ਸੌ ਦਸ ਤੋਂ ਇੱਕ ਸੌ ਵੀਹ ਫੁੱਟ ਵੱਡਾ ਰਾਵਣ ਦਾ ਪੁਤਲਾ ਬਣਾਇਆ ਜਾ ਰਿਹਾ। ਅਸੀਂ ਪਿਛਲੀ ਵਾਰੀ ਅੱਸੀ ਤੋਂ ਪਚਾਸੀ ਫੁੱਟ ਦਾ ਪੁਤਲਾ ਬਣਾਇਆ ਸੀ, ਬੜਾ ਵੱਡਾ। ਇਸ ਵਾਰੀ ਇੱਕ ਸੌ ਦਸ ਤੋਂ ਇੱਕ ਸੌ ਵੀਹ ਫੁੱਟ ਦਾ ਪੁਤਲਾ ਬਣਾਇਆ ਜਾ ਰਿਹਾ।
ਕਿੱਥੋਂ ਆਏ ਕਾਰੀਗਰ?
ਇਹ ਸਪੈਸ਼ਲ ਕਾਰੀਗਰ ਜੀ ਆਗਰਾ ਤੋਂ ਬੁਲਾਏ ਗਏ ਨੇ।
ਹੂੰ
ਇਹਨਾਂ ਨੂੰ ਘੱਟੋ ਘੱਟ ਵੀਹ ਤੋਂ ਪੱਚੀ ਦਿਨ ਹੋ ਗਏ ਨੇ ਇੱਥੇ ਰਾਵਣ, ਕੁੰਭਕਰਨ ਤੇ ਮੇਘਨਾਥ ਦਾ ਪੁਤਲਾ ਬਣਾਉਂਦੇ।
ਨਗਦ ਇਨਾਮ ਵੀ ਕੱਲ ਦਿੱਤੇ ਜਾ ਰਹੇ?
ਹਾਂਜੀ ਜੀ, ਬਿਲਕੁਲ ਦਿੱਤੇ ਜਾ ਰਹੇ ਜੀ। ਇਹ ਵੀ ਬਹੁਤ ਵਧੀਆ ਚੀਜ਼ ਹੈ ਜੀ, ਪਹਿਲੀ ਵਾਰੀ ਬਟਾਲੇ 'ਚ ਹੋ ਰਿਹਾ। ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਆਪਣੇ ਵੱਲੋਂ ਇੱਕ ਉਪਰਾਲਾ ਕੀਤਾ ਬਹੁਤ ਵਧੀਆ। ਜਿੰਨੀਆਂ ਵੀ ਬਟਾਲੇ 'ਚ ਰਾਮਲੀਲਾ ਲੱਗਦੀਆਂ, ਸਾਰੀਆਂ ਰਾਮਲੀਲਾ ਇੱਥੇ ਆਉਣੀਆਂ।
ਹੂੰ
ਜੋ ਵਧੀਆ ਪ੍ਰਦਰਸ਼ਨ ਕਰੇਗੀ, ਉਹਨਾਂ ਨੂੰ ਪਹਿਲਾ ਇਨਾਮ ਇਕੱਤੀ ਹਜ਼ਾਰ ਰੁਪਏ ਦਾ, ਦੂਸਰਾ ਇਨਾਮ ਇੱਕੀ ਹਜ਼ਾਰ ਦਾ, ਤੀਸਰਾ ਇਨਾਮ ਗਿਆਰਾਂ ਹਜ਼ਾਰ ਦਾ, ਬਾਅਦ 'ਚ ਚਾਰ ਇਕਵੰਜਾ ਇਕਵੰਜਾ ਸੌ ਦੇ, ਚਾਰ ਇਕੱਤੀ ਇਕੱਤੀ ਸੌ ਦੇ। ਕਿਉਂਕਿ ਸਾਡੇ ਐਮਐਲਏ ਦੀ ਸੋਚ ਹੈ ਜੀ, ਐਮਐਲਏ ਸਾਹਿਬ ਦੀ ਇੱਕ ਸੋਚ ਹੈ, ਬਟਾਲੇ 'ਚ ਕੋਈ ਵੀ ਤਿਉਹਾਰ ਹੋਏ, ਚਾਹੇ ਉਹ ਬਾਬੇ ਦਾ ਵਿਆਹ ਹੈ, ਚਾਹੇ ਉਹ ਰਾਮਨਵਮੀ ਹੈ, ਚਾਹੇ ਦੀਵਾਲੀ ਹੈ, ਚਾਹੇ ਦੁਸਹਿਰਾ ਹੈ, ਦੇਖੋ ਬੜੇ ਫੰਕਸ਼ਨ ਤੇ ਬੜੇ ਤਿਉਹਾਰ ਆਉਂਦੇ ਨੇ, ਉਹ ਚਾਹੁੰਦੇ ਨੇ ਹਰ ਵਾਰੀ ਆਪਾਂ ਕੁਝ ਨਵਾਂ ਕਰੀਏ।
ਹੂੰ ਜੇ ਦੇਖਿਆ ਜਾਵੇ ਤਾਂ ਆਤਿਸ਼ਬਾਜ਼ੀ ਦਾ ਵੀ ਕੀ ਇੱਕ ਸ਼ੋਅ ਰੱਖਿਆ ਗਿਆ?
ਆਤਿਸ਼ਬਾਜ਼ੀ ਦੀ ਤੇ ਬਹੁਤ ਵਧੀਆ ਚੀਜ਼ ਕੀਤੀ ਗਈ ਜੀ। ਰਾਵਣ ਦਹਨ ਹੋਣ ਤੋਂ ਪਹਿਲੇ ਪੂਰਾ ਇੱਕ ਘੰਟਾ ਪਹਿਲੇ ਆਤਿਸ਼ਬਾਜ਼ੀ ਦਾ ਇੱਕ ਸ਼ੋਅ ਹੋਏਗਾ ਜੋ ਦੇਖਣ ਯੋਗ ਹੋਏਗਾ। ਮੈਂ ਜ਼ਰੂਰ ਸਾਰੇ ਬਟਾਲਾ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਲੈ ਕੇ ਆਉਣ। ਉਹ ਵੀ ਬਟਾਲੇ ਦੇ ਇਤਿਹਾਸ ਦੇ ਵਿੱਚ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਰਾਵਣ ਤੇ ਇਸ ਵਾਰੀ ਰਾਮਲੀਲਾ ਦਾ, ਉਹ ਵੀ ਅੱਜ ਤੱਕ ਬਟਾਲੇ 'ਚ ਇਹੋ ਜਿਹੀ ਆਤਿਸ਼ਬਾਜ਼ੀ ਦਾ ਸ਼ੋਅ ਨਹੀਂ ਆਏਗਾ ਜੋ ਪੂਰਾ ਇੱਕ ਘੰਟੇ ਆਤਿਸ਼ਬਾਜ਼ੀ ਦਾ ਸ਼ੋਅ ਚੱਲੇਗਾ ਜੀ।
ਧੰਨਵਾਦ।
ਕੋਈ ਨਗਦੀ ਇਨਾਮ ਵੀ ਰੱਖਿਆ ਜੀ?
ਹਾਂਜੀ, ਨਗਦ ਇਨਾਮ ਰੱਖਿਆ ਜੀ।